ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਅੱਜ ਅਸੀਂ ਬਣਾਵਾਂਗੇ ਕਾਲੇ ਚਣੇ। ਕਾਲੇ ਚਣੇ ਨੂੰ ਆਪਾਂ ਮਤਲਬ ਕਿ ਰਾਤ ਨੂੰ ਭੇ ਦਾਂਗੇ, ਆਪਾਂ ਇਹ ਬਣਾਵਾਂਗੇ ਸਵੇਰੇ। ਕਾਲੇ ਚਣੇ ਰਾਤ ਦੇ ਭੇਤੇ ਹੋਏ ਸੀਗੇ, ਉਸ ਤੋਂ ਬਾਅਦ ਅਸੀਂ ਹੁਣ ਸੀਟੀਆਂ ਵਜਾਵਾਂਗੇ। ਸੱਤ ਅੱਠ ਸੀਟੀਆਂ ਤੋਂ ਬਾਅਦ ਅਸੀਂ ਤੜਕਾ ਦਾ ਪ੍ਰੋਸੈਸ ਸ਼ੁਰੂ ਕਰਾਂਗੇ। ਦੇਖੋ ਹੁਣ ਸਾਡੇ ਚਣੇ ਬੋਇਲ ਹੋ ਚੁੱਕੇ ਆ, ਪ੍ਰੈਸ਼ਰ ਕੁੱਕਰ ਦਾ ਪ੍ਰੈਸ਼ਰ ਵੀ ਨਿਕਲ ਚੁੱਕਿਆ ਆ। ਬਾਕੀ ਆਪਾਂ ਚੈੱਕ ਕਰਦੇ ਆ, ਦੇਖਦੇ ਆ। ਚਣੇ ਤਾਂ ਸਾਡੇ ਪ੍ਰੋਪਰ ਬਣ ਚੁੱਕੇ ਆ, ਬਿਲਕੁਲ ਬਣ ਚੁੱਕੇ ਆ ਚਣੇ। ਬਾਕੀ ਤੁਸੀਂ ਇਹਦੇ ਵਿੱਚ ਲੂਣ ਤੇ ਥੋੜਾ ਜਿਹਾ ਇੱਕ ਚਮਚ ਘੀ ਜ਼ਰੂਰ ਪਾਉਣਾ ਆ, ਇਹਦੇ ਨਾਲ ਆਪਣਾ ਜਿਹੜਾ ਪਾਣੀ ਹੁੰਦਾ ਆ ਉਹ ਬਾਹਰ ਨਹੀਂ ਨਿਕਲੂਗਾ, ਠੀਕ ਹੈ। ਬਾਕੀ ਹੁਣ ਆਪਾਂ ਕਰਦੇ ਆ ਤਿਆਰ। ਰੈਡੀ ਕਰ ਚੁੱਕੇ ਆ। ਤੜਕੇ ਵਿੱਚ ਅਸੀਂ ਪਾਵਾਂਗੇ ਪਿਆਜ਼, ਟਮਾਟਰ, ਲਸਣ, ਅਦਰਕ ਐਂਡ ਮਿਰਚਾਂ ਤੇ ਆਲੂ। ਬਾਕੀ ਤੁਸੀਂ ਟਮਾਟਰ ਦੀ ਪਿਊਰੀ ਵੀ ਪਾ ਸਕਦੇ ਆ, ਉਹ ਤੁਹਾਡਾ ਆਪਣੀ ਮਰਜ਼ੀ ਆ, ਠੀਕ ਆ। ਬਾਕੀ ਤੇ ਆਹ ਅਦਰਕ ਤੇ ਮਿਰਚਾਂ ਦੇ ਵੀ ਆਪਾਂ ਦੂਸਰੇ ਲੋਟ ਕੱਟ ਕੇ ਵੀ ਪਾ ਸਕਦੇ ਆ। ਬਾਕੀ ਕੜੀ ਪੱਤਾ ਪਾਵਾਂਗੇ। ਚਲੋ ਹੁਣ ਆਪਾਂ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ। ਦੇਖੋ ਹੁਣ ਅਸੀਂ ਤੇਲ ਪਾ ਲਿਆ ਆ। ਬਾਕੀ ਤੇਲ ਥੋੜਾ ਜਿਹਾ ਗਰਮ ਹੋ ਕੇ ਨਾ ਜਦ ਤੱਕ ਐਨ ਕੱਢ ਨਹੀਂ ਜਾਂਦਾ, ਫਿਰ ਆਪਾਂ ਅੱਗੇ ਸਟਾਰਟ ਕਰਦੇ ਹਾਂ। ਪਾਵਾਂਗੇ ਜ਼ੀਰਾ। ਜ਼ੀਰੇ ਨੂੰ ਥੋੜਾ ਜਿਹਾ ਆਪਾਂ ਭੁੰਨ ਲਵਾਂਗੇ, ਹਲਕਾ ਹਲਕਾ ਜਿਹਾ ਆਪਾਂ ਭੁੰਨ ਲੈਣਾ, ਥੋੜਾ ਲਾਲ ਹੋਣ ਦੇਵਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਲਸਣ। ਲਸਣ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਆ, ਲਾਲ ਕਰ ਲੈਣਾ ਆ। ਆਪਾਂ ਪਾਵਾਂਗੇ ਪਿਆਜ਼। ਪਿਆਜ਼ ਵੀ ਆਪਾਂ ਚੰਗੀ ਤਰ੍ਹਾਂ ਲਾਲ ਕਰਨੇ ਆ। ਪਿਆਜ਼ਾਂ ਨੂੰ ਥੋੜੀ ਦੇਰ ਹੋਰ ਭੁੰਨਣ ਦੇਵਾਂਗੇ, ਹਲੇ ਪਿਆਜ਼ ਕੱਚੇ ਆ, ਥੋੜਾ ਢੱਕਣ ਲਗਾ ਕੇ ਆਪਾਂ ਰੱਖ ਦੇਵਾਂਗੇ, ਜਦ ਨੂੰ ਆਪਾਂ ਹੋਰ ਤਿਆਰੀ ਸ਼ੁਰੂ ਕਰ ਲੈਂਦੇ ਆ। ਬਾਕੀ ਹੁਣ ਆਪਾਂ ਚੈੱਕ ਕਰਦੇ ਆ ਪਿਆਜ਼ ਸਾਡੇ ਹੋਏ ਆ ਕਿ ਨਹੀਂ। ਹਲੇ ਥੋੜੀ ਦੇਰ ਦੇਰ ਹੋਰ ਇਹਨਾਂ ਨੂੰ ਰਿੱਝਣ ਦੇਵਾਂਗੇ, ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਅਦਰਕ ਤੇ ਮਿਰਚਾਂ। ਉਸ ਤੋਂ ਬਾਅਦ ਪਾਵਾਂਗੇ ਆਪਾਂ ਅਦਰਕ ਤੇ ਮਿਰਚਾਂ। ਬਾਕੀ ਪਿਆਜ਼ ਹੋ ਚੱਲੇ ਆ ਆਪਣੇ। ਆਪਾਂ ਪ੍ਰੋਪਰ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਅਦਰਕ ਔਰ ਆਪਣੀਆਂ ਮਿਰਚਾਂ ਭੁੰਨ ਚੁੱਕੀਆਂ ਆ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਪਾ ਲਾਂਗੇ ਟਮਾਟਰ। ਟਮਾਟਰ ਪਾ ਕੇ ਆਪਾਂ ਦੋ ਤਿੰਨ ਮਿੰਟ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਇਹਦਾ ਜਿਹੜਾ ਤੇਲ ਆ ਉਹ ਉੱਪਰ ਆ ਜਾਵੇ। ਪ੍ਰੋਪਰ ਤਰੀਕੇ ਨਾਲ ਭੁੰਨਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਇਹਨੂੰ ਢੱਕ ਲਵਾਂਗੇ ਦੋ ਤਿੰਨ ਮਿੰਟ ਲਈ, ਫਿਰ ਆਪਾਂ ਦੇਖਦੇ ਹਾਂ। ਬਾਕੀ ਹੁਣ ਆਪਾਂ ਚੈੱਕ ਕਰਾਂਗੇ, ਆਪਣੇ ਪਿਆਜ਼ ਟਮਾਟਰ ਹੋ ਚੁੱਕੇ ਨੇ।
ਇਸ ਤੋਂ ਬਾਅਦ ਆਪਾਂ ਪਾਵਾਂਗੇ ਆਲੂ। ਬਾਕੀ ਤੁਹਾਡੀ ਮਰਜ਼ੀ ਆ, ਜੇ ਤੁਸੀਂ ਆਲੂ ਆਪਣੇ ਵੱਡੇ ਪਾਣੇ ਆ ਵੱਡੇ ਪਾਓ, ਗੋਲ ਪਾਣੇ ਆ ਗੋਲ ਪਾਓ, ਕੱਟਵੇਂ ਪਾਣੇ ਆ ਕੱਟਵੇਂ ਪਾਓ। ਆਪਾਂ ਤਾਂ ਗ੍ਰੇਵੀ ਬਣਾਉਣੀ ਆ, ਇਸ ਕਰਕੇ ਆਪਾਂ ਗੋਲ ਪਾਵਾਂਗੇ। ਤੇ ਆਪਾਂ ਇਸ ਇਹ ਪਹਿਲਾਂ ਤਾਂ ਇਸ ਕਰਕੇ ਪਾ ਰਹੇ ਆ ਕਿਉਂਕਿ ਆਪਾਂ ਚਾਹੁੰਦੇ ਆ ਵੀ ਇਹ ਫਰਾਈ ਹੋ ਜਾਣ ਥੋੜ੍ਹੇ ਜਿਹੇ, ਨਾਲੇ ਤੇ ਥੋੜ੍ਹੇ ਵਧੀਆ ਲੱਗਦੇ ਆ ਕਿਉਂਕਿ ਗ੍ਰੇਵੀ ਬਣ ਜਾਂਦੀ ਆ, ਤਾਂ ਕਰਕੇ ਆਪਾਂ ਪਹਿਲਾਂ ਪਾ ਰਹੇ ਆ। ਉਹ ਤੁਹਾਡੀ ਮਰਜ਼ੀ ਵੀ ਆ, ਤੁਸੀਂ ਕੱਟਵੇਂ ਪਾਣੇ ਆ ਕੱਟਵੇਂ ਪਾ ਲਓ, ਪਹਿਲਾਂ ਪਾਣੇ ਆ ਪਹਿਲਾਂ ਪਾ ਲਓ, ਬਾਅਦ 'ਚ ਪਾਣੇ ਆ ਬਾਅਦ 'ਚ ਪਾ ਲਓ, ਹੈ ਨਾ। ਇਹਨਾਂ ਨੂੰ ਥੋੜ੍ਹਾ ਜਿਹਾ ਵਿੱਚ ਫਰਾਈ ਹੋਣ ਦੇਵਾਂਗੇ, ਦੋ ਤਿੰਨ ਮਿੰਟ ਲਈ ਫਰਾਈ ਕਰ ਲਾਂਗੇ। ਬਾਕੀ ਆਪਾਂ ਹੁਣ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਨਮਕ ਪਾ ਦਾਂਗੇ ਤਾਂ ਕਿ ਜਿਹੜਾ ਤੇਲ ਵਗੈਰਾ ਸਾਰਾ ਉਹ ਉੱਪਰ ਆ ਜਾਊਗਾ ਤੇ ਇਹ ਜਿਹੜੇ ਟਮਾਟਰ ਵਗੈਰਾ ਆਲੂ ਵਗੈਰਾ ਥੋੜ੍ਹੇ ਹੋਰ ਰਿੱਝ ਜਾਣਗੇ। ਥੋੜ੍ਹਾ ਜਿਹਾ ਨਮਕ ਪਾਵਾਂਗੇ ਕਿਉਂਕਿ ਆਪਾਂ ਨਮਕ ਚਣਿਆਂ ਦੇ ਵਿੱਚ ਵੀ ਪਾ ਚੁੱਕੇ ਆ, ਪਹਿਲਾਂ ਐਡ ਹੋ ਚੁੱਕਿਆ ਹੈ, ਇਸ ਕਰਕੇ ਆਪਾਂ ਥੋੜ੍ਹਾ ਹੀ ਪਾਵਾਂਗੇ ਨਮਕ। ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰਾਂਗੇ, ਠੀਕ ਹੈ। ਇਹਨੂੰ ਆਪਾਂ ਕਰ ਲਾਂਗੇ, ਥੋੜ੍ਹਾ ਜਿਹਾ ਭੁੰਨ ਲਵਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਹਲਦੀ, ਠੀਕ ਹੈ ਨਾ। ਜਿਹੜਾ ਇਹ ਗਰਮ ਮਸਾਲਾ ਆ, ਇਹ ਆਪਾਂ ਘਰ ਵਿੱਚ ਤਿਆਰ ਕੀਤਾ ਹੋਇਆ ਗਰਮ ਮਸਾਲਾ ਆ, ਬਾਜ਼ਾਰ ਵਾਲਾ ਨਹੀਂ ਹੈਗਾ, ਘਰ ਵਿੱਚ ਤਿਆਰ ਕੀਤਾ ਹੋਇਆ। ਬਾਕੀ ਤੁਸੀਂ ਆਪਣੇ ਆਪਸ਼ਨ ਵਾਲਾ ਥੋੜ੍ਹਾ ਪਾਣਾ ਥੋੜ੍ਹਾ ਪਾਓ, ਜ਼ਿਆਦਾ ਥੋੜ੍ਹਾ ਪਾਣਾ ਜ਼ਿਆਦਾ ਪਾਓ। ਬਾਕੀ ਆਪਾਂ ਘੱਟ ਹੀ ਰੱਖਦੇ ਹਾਂ ਗਰਮ ਮਸਾਲਾ ਸਬਜ਼ੀ ਦੇ ਵਿੱਚ। ਥੋੜ੍ਹਾ ਇਹਨੂੰ ਭੁੰਨ ਲਵਾਂਗੇ। ਬਾਕੀ ਇਸ ਤੋਂ ਬਾਅਦ ਆਪਾਂ ਕਰ ਦੇਵਾਂਗੇ ਚਣੇ ਵਗੈਰਾ ਐਡ। ਦੇ ਵਿੱਚ ਕਰਿਆ ਸੀਗਾ ਮਿਰਚਾਂ ਵਗੈਰਾ, ਉਹਦੇ ਵਿੱਚ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਲਾਂਗੇ ਇਹਦੇ ਵਿੱਚ, ਠੀਕ ਹੈ, ਤਾਂ ਕਿ ਮਸਾਲਾ ਥੱਲੇ ਨਾ ਲੱਗੇ ਤੇ ਭੁੰਨ ਹੋ ਜਾਵੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਆਲੂਆਂ ਨੂੰ ਥੋੜ੍ਹੀ ਜਿਹੀ ਗ੍ਰੇਵੀ ਬਣਾ ਲੈਣੀ ਆ। ਗ੍ਰੇਵੀ ਤੋਂ ਬਾਅਦ ਆਪਾਂ ਐਡ ਕਰਾਂਗੇ ਬਾਕੀ ਸਮਾਨ। ਇਹਨਾਂ ਨੂੰ ਥੋੜ੍ਹਾ ਭੁੰਨਣ ਦੇਵਾਂਗੇ ਤਾਂ ਕਿ ਪਾਣੀ ਰਿੱਝ ਜਾਵੇ। ਆਲੂ ਵਗੈਰਾ ਸਾਰਾ ਮਸਾਲਾ ਆਪਣਾ ਰੈਡੀ ਹੋ ਚੁੱਕਿਆ ਨਾ, ਇਹਦੇ ਵਿੱਚ ਐਡ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਇਹਦੇ ਵਿੱਚ ਦੋ ਜਾਂ ਤਿੰਨ ਸੀਟੀਆਂ ਲਗਾਉਣੀਆਂ, ਕਿਉਂਕਿ ਆਪਾਂ ਆਲੂਆਂ ਦੀ ਬਣਾਉਣੀ ਹੈ ਗ੍ਰੇਵੀ ਜਿਹੀ, ਕਿਉਂਕਿ ਆਲੂ ਆਪਾਂ ਮਤਲਬ ਪੂਰੇ ਚਣੇ ਹੀ ਦਿਖਣੇ ਚਾਹੀਦੇ ਆ ਆਪਣੇ, ਕਿਉਂਕਿ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਕੱਟ ਕੇ ਪਾਣੇ ਆ ਕੱਟ ਕੇ ਪਾ ਲਓ, ਆਪਣੀ ਮਰਜ਼ੀ ਆ, ਠੀਕ ਹੈ। ਬਾਕੀ ਅਸੀਂ ਤਾਂ ਇੱਦਾਂ ਹੀ ਖਾਂਦੇ ਆ, ਸਾਡੇ ਇੱਦਾਂ ਹੀ ਖਾਧਾ ਜਾਂਦਾ ਆ, ਠੀਕ ਹੈ। ਆਪਾਂ ਕੁੱਕਰ ਬੰਦ ਕਰ ਦਾਂਗੇ, ਦੋ ਤਿੰਨ ਸੀਟੀਆਂ ਬਾਅਦ ਫਿਰ ਚੈੱਕ ਕਰਕੇ ਬਾਅਦ 'ਚ ਵੀ ਫੇਰ ਦੇਖਦੇ ਹਾਂ। ਆਲੂ ਅਸੀਂ ਫੇਰ ਦਿੱਤੇ ਸੀਗੇ, ਹੁਣ ਸਾਡੇ ਚਣੇ ਬਣ ਚੁੱਕੇ ਆ, ਠੀਕ ਆ ਨਾ। ਬਾਕੀ ਤੁਹਾਡੀ ਨੂਣ ਵਗੈਰਾ ਆਪਣਾ ਚੈੱਕ ਕਰਕੇ ਤੁਸੀਂ ਪਾ ਸਕਦੇ ਹੋ। ਆਪਾਂ ਮੇਥੀ ਪਾਊਡਰ ਹਲਕਾ ਜਿਹਾ ਪਾਉਣਾ ਆ, ਕਿਉਂਕਿ ਆਪਾਂ ਪਹਿਲਾਂ ਵੀ ਥੋੜ੍ਹਾ ਜਿਹਾ ਪਾਇਆ ਸੀਗਾ, ਇਹ ਘਰੇ ਬਣਾਇਆ ਹੋਇਆ ਆ, ਠੀਕ ਹੈ ਨਾ। ਬਾਕੀ ਸਬਜ਼ੀ ਆਪਣੀ ਰੈਡੀ ਆ। ਸਾਡੀ ਸਬਜ਼ੀ ਤਿਆਰ ਆ, ਚਣੇ ਦੀ ਸਬਜ਼ੀ, ਰਾਇਤਾ ਤੇ ਚਪਾਤੀ। ਤੇ ਬਾਕੀ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ, ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਜੇ ਤੁਹਾਨੂੰ ਰਾਇਤੇ ਦੀ ਰੈਸਪੀ ਚਾਹੀਦੀ ਆ, ਉਹ ਵੀ ਅਸੀਂ ਸ਼ੇਅਰ ਕਰ ਦਾਂਗੇ। ਧੰਨਵਾਦ।